ਜੀ ਸੰਗਤਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ।
ਸਤਿਗੁਰੂ ਜੀ ਮਾਛੀਵਾੜੇ ਤੋਂ ਹੁੰਦੇ ਹੋਏ ਜਦੋਂ ਪਰਿਵਾਰ ਵਿਛੋੜਾ ਹੋਇਆ, ਉਸ ਤੋਂ ਉਪਰੰਤ ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਦਾ ਕਠਿਨ ਸਫ਼ਰ ਹੈ ਜਿਹੜਾ ਉਹ ਤੈਅ ਕਰਦਿਆਂ ਆਲਮਗੀਰ, ਲੰਮਾ ਜੱਟਪੁਰਾ, ਤਖਤੂਪੁਰਾ ਸਾਹਿਬ ਆਦਿ ਸਥਾਨਾਂ ਤੋਂ ਹੁੰਦੇ ਹੋਏ ਨਗਰ ਮਧੇਕੇ ਵਿਖੇ ਪਹੁੰਚਦੇ ਨੇ। ਜਦੋਂ ਇੱਥੇ ਪਹੁੰਚਦੇ ਨੇ ਤਾਂ ਦੀਨਾ ਸਾਹਿਬ ਦੀਆਂ ਸੰਗਤਾਂ ਤੇ ਇੱਥੋਂ ਦੇ ਜਿਹੜੇ ਚੌਧਰੀ ਨੇ ਭਾਈ ਲਖਮੀਰ, ਭਾਈ ਸ਼ਮੀਰ ਤੇ ਭਾਈ ਤਖਤਮੱਲ, ਜਿਹੜੇ ਕਿ ਰਾਏ ਜੋਧ ਦੇ ਪੋਤਰੇ ਨੇ। ਰਾਏ ਜੋਧ ਉਹ ਜਿਹੜਾ ਛੇਵੇਂ ਪਾਤਸ਼ਾਹ ਦੇ ਸਮੇਂ ਜਿਹੜਾ ਛੇਵੇਂ ਪਾਤਸ਼ਾਹ ਦਾ ਸਿੱਖ ਸੀ, ਭਾਵ ਕਿ ਜਿਨ੍ਹਾਂ ਨੇ ਜੰਗਾਂ ਦੇ ਵਿੱਚ ਵੀ ਮਹਿਰਾਜ ਦੀ ਵੱਡੀ ਜੰਗ ਹੋਈ, ਉਹਦੇ ਵਿੱਚ ਵੀ 1000 ਦੇ ਕਰੀਬ ਘੋੜਸਵਾਰ ਨੇ ਜਿਹੜੇ ਉਹ ਰਾਏ ਜੋਧ ਦੇ, ਉਹ ਮਹਾਰਾਜ ਦੇ ਨਾਲ ਉਹ ਜੰਗ ਦੇ ਵਿੱਚ ਲੜੇ। ਤੇ ਉਹਨਾਂ ਦੇ ਪੁੱਤਰ ਹੀ, ਕਿਉਂਕਿ ਸ਼ੁਰੂ ਤੋਂ ਹੀ ਪਰਿਵਾਰ ਸੀ ਜਿਹੜਾ ਇਹ ਗੁਰੂ ਸਾਹਿਬਾਨਾਂ ਦੇ ਨਾਲ ਜੁੜਿਆ ਹੋਇਆ ਸੀ, ਤੇ ਇਹ ਭਾਈ ਲਖਮੀਰ, ਭਾਈ ਸ਼ਮੀਰ ਤੇ ਭਾਈ ਤਖਤਮੱਲ ਤੇ ਇਲਾਕੇ ਦੀ ਸਮੁੱਚੀ ਸੰਗਤ, ਦੀਨਾ ਸਾਹਿਬ ਦੀ ਸਮੁੱਚੀ ਸੰਗਤ ਜਦੋਂ ਪਤਾ ਲੱਗਦਾ ਕਿ ਸਤਿਗੁਰੂ ਜੀ ਮਧੇਕੇ ਵਿਖੇ ਪਹੁੰਚੇ ਹੋਏ ਨੇ ਤਾਂ ਉੱਥੇ ਪਾਤਸ਼ਾਹ ਜੀ ਦੇ ਕੋਲ ਜਾਂਦੇ ਨੇ ਤੇ ਜਾ ਕੇ ਫਰਿਆਦ ਕਰਦੇ ਨੇ, ਸਤਿਗੁਰੂ ਜੀ ਤੁਸੀਂ ਵੀ ਸਾਡੇ ਨਗਰ ਵਿਖੇ ਆਪਣੇ ਚਰਨ ਪਾ ਕੇ ਸਾਡੇ ਨਗਰ ਨੂੰ ਵੀ ਪਵਿੱਤਰ ਕਰੋ, ਕਿਉਂਕਿ ਸਤਿਗੁਰੂ ਜੀ ਪਾਵਨ ਬਾਣੀ ਦਾ ਉਪਦੇਸ਼ ਹੈ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਉਹ ਧਰਤੀ, ਉਹ ਹਿਰਦਾ ਪਵਿੱਤਰ ਹੋ ਜਾਂਦਾ ਜਿੱਥੇ ਪਾਤਸ਼ਾਹ ਜੀ ਦੇ ਚਰਨਾਂ ਦਾ, ਪਾਤਸ਼ਾਹ ਜੀ ਦੀ ਬਾਣੀ ਦਾ ਵਾਸਾ ਹੋ ਜਾਂਦਾ। ਤੇ ਸਤਿਗੁਰੂ ਜੀ ਉਹਨਾਂ ਸਮੁੱਚੀਆਂ ਸੰਗਤਾਂ ਦੀ ਫਰਿਆਦ ਨੂੰ ਸੁਣਦਿਆਂ ਹੋਇਆਂ ਤੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਦੇ ਨੇ, ਉਹਨਾਂ ਦੀ ਸਮਾਪਤੀ ਉਪਰੰਤ ਮਧੇਕੇ ਵਿਖਿਓਂ ਚਾਲਾ ਪਾਉਂਦੇ ਨੇ ਤੇ ਇਸ ਪਾਵਨ ਸਥਾਨ ਵਿਖੇ ਪਹੁੰਚਦੇ ਨੇ, ਜਿੱਥੇ ਅੱਜ ਗੁਰਦੁਆਰਾ ਲੋਹਗੜ੍ਹ ਸਾਹਿਬ, ਜਿਹਨੂੰ ਜ਼ਫ਼ਰਨਾਮਾ ਵੀ ਕਿਹਾ ਜਾਂਦਾ, ਸੁਸ਼ੋਭਿਤ ਹੈ। ਤੇ ਭਾਈ ਲਖਮੀਰ, ਭਾਈ ਤਖਤ ਮੱਲ ਸਤਿਗੁਰਾਂ ਨੂੰ ਆਪਣੇ ਮਹਿਲਾਂ ਦੇ ਵਿੱਚ ਲਿਜਾਣਾ ਚਾਹੁੰਦੇ ਸਨ, ਪਰ ਸਤਿਗੁਰੂ ਜੀ ਦਿਲਾਂ ਦੀਆਂ ਜਾਣਨ ਵਾਲੇ, ਕਿਉਂਕਿ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਹੈ ਅੰਤਰਜਾਮੀ ਪੁਰਖ ਵਿਧਾਤੇ, ਜਿਹੜੇ ਅੰਦਰ ਦੀਆਂ ਜਾਣਨ ਵਾਲੇ ਕਲਗੀਧਰ ਪਾਤਸ਼ਾਹ। ਇਸ ਸਥਾਨ ਤੇ ਭਾਈ ਦੇਸੂ ਤਰਖਾਣ ਉਹਨਾਂ ਦਾ ਕੱਚਾ ਚੁਬਾਰਾ ਹੁੰਦਾ ਸੀ, ਜਿੱਥੇ ਉਸ ਚੁਬਾਰੇ ਦੇ ਵਿੱਚ ਉਹਨਾਂ ਨੇ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇੱਕ ਪਲੰਘ ਤਿਆਰ ਕੀਤਾ ਹੋਇਆ ਸੀ। ਤੇ ਸਤਿਗੁਰੂ ਜੀ, ਭਾਈ ਗੁਰਦਾਸ ਜੀ ਵੀ ਆਪਣੀਆਂ ਪਾਵਨ ਵਾਰਾਂ ਦੇ ਅੰਦਰ ਬਚਨ ਕਰਦੇ ਨੇ ਕਿ ਪ੍ਰਮਾਤਮਾ ਜਿਹੜਾ ਹੈ ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ, ਗੋਬਿੰਦ ਭਾਉ ਭਗਤ ਕਾ ਭੁੱਖਾ। ਉਹ ਭਾਵਨਾ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਆਏ, ਜਿੱਥੇ ਲਖਮੀਰ ਸ਼ਮੀਰ ਦੇ ਜਿੱਥੇ ਮਹਿਲ ਸਨ, ਉਹਨਾਂ ਦੇ ਮਖਮਲੀ ਸੇਜਾਂ ਸਨ, ਉਹਨਾਂ ਨੂੰ ਠੋਕਰਾਂ ਮਾਰ ਕੇ ਸਤਿਗੁਰੂ ਜੀ ਇੱਕ ਸਿੱਖ ਦੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਪਾਵਨ ਸਥਾਨ ਤੇ ਪਹੁੰਚੇ ਤੇ ਉਸ ਪਲੰਘ ਉੱਪਰ ਸਤਿਗੁਰੂ ਜੀ ਆਪ ਬਿਰਾਜਮਾਨ ਹੋਏ, ਕਿਉਂਕਿ ਭਾਵਨਾ ਦੇ ਨਾਲ ਭਾਈ ਦੇਸੂ ਨੇ ਉਹ ਪਲੰਘ ਤਿਆਰ ਕੀਤਾ ਸੀ ਵੀ ਇਸ ਪਲੰਘ ਤੇ ਵੀ ਗੁਰੂ ਸਾਹਿਬ ਜੀ ਵਿਰਾਜਮਾਨ ਹੋਣ। ਜਿਵੇਂ ਭਾਈ ਰੂਪ ਚੰਦ ਜੀ, ਉਹਨਾਂ ਦੇ ਮਨ ਦੀ ਭਾਵਨਾ ਸੀ ਕਿ ਸ਼ੀਤਲ ਜਲ ਹੈ ਜਿਹੜਾ ਉਹ ਛੇਵੇਂ ਪਾਤਸ਼ਾਹ ਛਕਣ, ਉਸੇ ਤਰ੍ਹਾਂ ਭਾਈ ਦੇਸੂ ਨੇ ਵੀ ਇਹ ਪਲੰਘ ਬਣਾਇਆ ਸੀ ਤੇ ਸਤਿਗੁਰੂ ਜੀ ਉਸ ਪਲੰਘ ਤੇ ਆ ਕੇ ਵਿਰਾਜਮਾਨ ਹੋਏ। ਇਸ ਪਾਵਨ ਸਥਾਨ ਤੇ ਪਾਤਸ਼ਾਹ ਜੀ 3 ਮਹੀਨੇ ਤੇ 13 ਦਿਨਾਂ ਦੇ ਕਰੀਬ ਇਸ ਪਾਵਨ ਸਥਾਨ ਤੇ ਰਹਿੰਦੇ ਨੇ। ਉਸੇ ਤਰ੍ਹਾਂ ਹੀ 22 ਪੋਹ ਨੂੰ ਵਿਸ਼ਾਲ ਨਗਰ ਕੀਰਤਨ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਸੰਗਤਾਂ ਨਗਰ ਮਧੇਕੇ ਵਿਖਿਓਂ ਇਸ ਸਥਾਨ ਤੇ ਲੈ ਕੇ ਆਉਂਦੀਆਂ ਨੇ ਉਸੇ ਸ਼ਰਧਾ ਭਾਵਨਾ ਦੇ ਨਾਲ। ਤੇ ਇਸ ਪਾਵਨ ਸਥਾਨ ਤੇ ਸਤਿਗੁਰੂ ਜੀ ਨੇ ਅਨੇਕਾਂ ਕੌਤਕ ਕੀਤੇ। ਇੱਥੋਂ ਜਿਹੜਾ ਸਭ ਤੋਂ ਵੱਡਾ ਕੌਤਕ ਹੈ, ਪਾਤਸ਼ਾਹ ਜੀ ਨੇ ਜਿੱਤ ਦੀ ਚਿੱਠੀ, ਜਿਸ ਨੂੰ ਭਾਈ ਕਾਹਨ ਸਿੰਘ ਨਾਭਾ ਜੀ ਜਿੱਤ ਦੀ ਚਿੱਠੀ ਕਹਿੰਦੇ ਨੇ, ਜ਼ਫ਼ਰਨਾਮਾ। ਜ਼ਫਰ ਤੋਂ ਭਾਵ ਹੈ ਜਿੱਤ ਤੇ ਨਾਮਾ ਤੋਂ ਭਾਵ ਹੈ ਖੱਤ, ਚਿੱਠੀ। ਜ਼ਫ਼ਰਨਾਮਾ ਉਹ ਪਾਵਨ ਖੱਤ ਜਿਹਦੇ 111 ਸ਼ੇਰ ਅੱਜ ਵੀ ਸਾਡੇ ਵਿੱਚ ਮੌਜੂਦ ਨੇ, ਜੋ ਦਸਮ ਦੀ ਬਾਣੀ ਦੇ ਅੰਦਰ ਵੀ ਅੰਕਿਤ ਕੀਤੇ ਗਏ, ਜਿਨ੍ਹਾਂ ਦੇ ਵਿੱਚ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ ਵੀ ਅਸਲ ਦੇ ਵਿੱਚ ਉਹ ਹੁੰਦਾ, ਅਸਲ ਦੇ ਵਿੱਚ ਧਰਮੀ ਉਹ ਹੁੰਦਾ ਜਿਹੜਾ ਆਪਣੀ ਪਰਜਾ ਨੂੰ ਸਾਂਭੇ, ਅਸਲ ਦੇ ਵਿੱਚ ਧਰਮੀ ਉਹ ਹੁੰਦਾ ਜਿਹੜਾ ਦੂਜਿਆਂ ਦੇ ਪ੍ਰਤੀ ਸੇਵਾ ਭਾਵਨਾ ਰੱਖੇ, ਜਿਹੜਾ ਦੂਜਿਆਂ ਦੀ ਮਦਦ ਕਰੇ। ਪਰ ਸਤਿਗੁਰੂ ਜੀ ਕਹਿੰਦੇ, ਔਰੰਗਜ਼ੇਬ ਤੂੰ ਅਸਲੀ ਧਰਮੀ ਨਹੀਂ, ਤੂੰ ਤਾਂ ਮੁਹੰਮਦ ਸਾਹਿਬ ਦੇ ਅਕੀਦੇ ਤੇ ਵੀ ਹੱਕਦਾਰ ਨਹੀਂ, ਨਾ ਈਮਾ ਪ੍ਰਸਤੀ, ਨਾ ਔਜ਼ਾਏ ਦੀਨ, ਨਾ ਸਾਹਿਬ ਸਨਾਸੀ, ਨਾ ਮੁਹੰਮਦ ਯਕੀਨ। ਇਦਾਂ ਦੇ ਬਚਨ ਸਨ ਔਰੰਗਜ਼ੇਬ ਨੂੰ ਜ਼ਫਰਨਾਮੇ ਦੇ ਅੰਦਰ ਸਤਿਗੁਰਾਂ ਨੇ ਲਿਖੇ। ਤੇ ਇਸ ਪਾਵਨ ਸਥਾਨ ਤੇ ਰਹਿ ਕੇ ਸਤਿਗੁਰਾਂ ਨੇ ਉਹ ਪਾਵਨ ਖੱਤ ਹੈ ਜਿਹੜਾ, ਜਿਹਨੂੰ ਜ਼ਫਰਨਾਮਾ ਕਿਹਾ ਜਾਂਦਾ, ਉਹ ਲਿਖਣਾ ਕੀਤਾ। ਤੇ ਔਰੰਗਜ਼ੇਬ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੋ ਪਿਆਰੇ ਨੇ ਜਿਹੜੇ ਪੰਜਾਂ ਪਿਆਰਿਆਂ ਚੋਂ, ਉਹਨਾਂ ਦੇ ਹੱਥ ਇਹ ਖੱਤ ਦੱਖਣ ਵੱਲ ਨੂੰ ਤੋਰਿਆ। ਜਦੋਂ ਔਰੰਗਜ਼ੇਬ ਇਹ ਖੱਤ ਨੂੰ ਪੜ੍ਹਦਾ, ਉਹਦੀ ਬੇਟੀ ਜ਼ੈਬੁਨਿਸਾ ਨੂੰ ਪੜ੍ਹ ਕੇ ਸੁਣਾਉਂਦੀ ਤੇ ਉਹਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਪਸ਼ਚਾਤਾਪ ਹੁੰਦਾ, ਕਿਉਂਕਿ ਸਤਿਗੁਰਾਂ ਨੇ ਸ਼ੀਸ਼ਾ ਦਿਖਾਇਆ। ਤੇ ਅੱਜ ਵੀ ਸਤਿਗੁਰਾਂ ਦੀ ਬਾਣੀ ਸੱਚ ਪ੍ਰਗਟ ਕਰਦੀ ਹੈ। ਜੋ ਵੀ ਕੋਈ ਭਾਵਨਾ ਦੇ ਨਾਲ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹਦਾ, ਉਹਨੂੰ ਆਪਣੇ ਅੰਤਰਾਤਮੀ ਪਤਾ ਲੱਗਦਾ ਵੀ ਅਸੀਂ ਔਗਣਾਂ ਦੇ ਨਾਲ ਭਰੇ, ਸਾਡੇ ਅੰਦਰ ਕੀ ਕੀ ਔਗਣ ਨੇ। ਉਹ ਮਨੁੱਖ ਆਪਣੇ ਔਗਣਾਂ ਨੂੰ ਦੇਖਦਾ। ਉਸੇ ਤਰ੍ਹਾਂ ਹੀ ਔਰੰਗਜ਼ੇਬ ਨੇ ਆਪਣੇ ਔਗਣਾਂ ਨੂੰ ਪਛਾਣਿਆ ਤੇ ਪਸ਼ਚਾਤਾਪ ਕੀਤਾ ਵੀ ਹਾਂ ਵੀ ਮੈਂ ਗਲਤ ਸੀ। ਉਸ ਤੋਂ ਬਾਅਦ ਹੀ ਔਰੰਗਜ਼ੇਬ ਜਿਹੜਾ ਉਹ ਬਿਮਾਰ ਰਹਿਣ ਲੱਗ ਗਿਆ ਤੇ ਉਸ ਦੀ ਮੌਤ ਹੋ ਜਾਂਦੀ ਹੈ। ਜਿੱਥੇ ਸਤਿਗੁਰਾਂ ਨੇ 14 ਜੰਗਾਂ ਦੇ ਵਿੱਚ ਦੁਸ਼ਮਣਾਂ ਨੂੰ ਜਿੱਥੇ ਭਾਜੜਾਂ ਪਾਈਆਂ, ਜਿੱਥੇ ਸਤਿਗੁਰਾਂ ਨੇ ਜ਼ੁਲਮ ਦੇ ਵਿਰੁੱਧ ਡਟ ਕੇ ਮੁਕਾਬਲਾ ਕੀਤਾ, ਉੱਥੇ ਆਪਣੇ ਇਤਿਹਾਸਕ ਤੇ ਪਾਵਨ ਖੱਤ ਦੇ ਦੁਆਰਾ ਵੀ, ਪਾਵਨ ਕਲਮ ਦੇ ਦੁਆਰਾ ਵੀ ਦੁਸ਼ਮਣਾਂ ਨੂੰ ਢਹਿ ਢੇਰੀ ਕਰ ਦਿੱਤਾ। ਇੱਥੋਂ ਸਤਿਗੁਰੂ ਜੀ ਕਲਮ ਤੇ ਤਲਵਾਰ ਦੋਵਾਂ ਦੇ ਵਿੱਚ ਸਾਨੂੰ ਧਰਮੀ ਹੋਣ ਦਾ ਉਪਦੇਸ਼ ਦਿੰਦੇ ਨੇ ਵੀ ਸਿੱਖ ਹੈ ਜਿਹੜਾ ਉਹ ਕਲਮ ਵੀ ਚੁੱਕਣੀ ਜਾਣਦਾ ਤੇ ਉਹ ਤਲਵਾਰ ਵੀ ਚੁੱਕਣੀ ਜਾਣਦਾ। ਤੇ ਇਸ ਪਾਵਨ ਸਥਾਨ ਤੇ ਮਾਘੀ ਦਾ ਦਿਹਾੜਾ ਜਿਹੜਾ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ।
ਹਰ ਸਾਲ ਦੀ ਤਰ੍ਹਾਂ ਇੱਥੇ ਮਾਘੀ ਦਾ ਦਿਹਾੜਾ ਮਨਾਇਆ ਜਾਂਦਾ। ਹਰ ਮਹੀਨੇ ਦੀ ਸੰਗਰਾਂਦ ਇਸ ਅਸਥਾਨ ਤੇ ਜਿਹੜੀ ਹੈ ਸੰਗਤਾਂ ਇਸ ਅਸਥਾਨ ਤੇ ਪਹੁੰਚਦੀਆਂ, ਨਤਮਸਤਕ ਹੁੰਦੀਆਂ ਸਤਿਗੁਰਾਂ ਦੇ ਕੋਲ। ਦੂਰੋਂ ਦੂਰੋਂ ਜਿਹੜੇ ਕਵੀ ਜਨ ਨੇ ਉਹ ਆ ਕੇ ਉਹੀ ਕਲਮ ਦੀ ਤਾਕਤ ਹੈ ਜਿਹੜੀ ਉਹ ਸਤਿਗੁਰਾਂ ਤੋਂ ਮੰਗ ਕਰਦੇ ਨੇ, ਪਾਤਸ਼ਾਹ ਜੀ ਸਾਨੂੰ ਵੀ ਉਹ ਸੱਚ ਤੇ ਉਹ ਧਰਮ ਸਾਡੇ ਹਿਰਦੇ ਅੰਦਰ ਵੀ ਵਸ ਜਾਵੇ ਜਿਹਦੇ ਨਾਲ ਤੁਸੀਂ ਜ਼ੁਲਮੀ ਰਾਜ ਦਾ ਨਾਸ਼ ਕੀਤਾ ਸੀ। ਸੋ ਇਹ ਪਾਵਨ ਸਥਾਨ ਦੀ ਸੇਵਾ ਅੱਜ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਧੀਨ ਹੈ। ਸਤਿਗੁਰੂ ਜੀ ਇਸ ਪਾਵਨ ਸਥਾਨ ਤੇ 3 ਮਹੀਨੇ ਤੇ 13 ਦਿਨ ਰਹੇ। ਇੱਥੇ ਅਨੇਕਾਂ ਬਖਸ਼ਿਸ਼ਾਂ, ਫਸਲਾਂ ਦੇ ਵਰ ਦਿੱਤੇ, ਅੰਨ ਧਨ ਦੇ ਵਾਧਿਆਂ ਦਾ ਵਰ ਦਿੱਤਾ। ਇੱਥੇ ਦੂਸਰਾ ਅੰਮ੍ਰਿਤ ਸੰਚਾਰ ਹੈ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਅਦ ਆਪਣੇ ਹੱਥੀਂ ਸਤਿਗੁਰਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਜਿਹਦੇ ਵਿੱਚ ਭਾਈ ਦੇਸੂ ਤੇ ਅਨੇਕਾਂ ਸਿੱਖ ਸੰਗਤਾਂ ਨੇ ਅੰਮ੍ਰਿਤ ਛਕਿਆ। ਇਸ ਸਥਾਨ ਤੋਂ ਬਾਅਦ ਸਤਿਗੁਰੂ ਜੀ ਮੁਕਤਸਰ ਦੇ ਵੱਲ ਰਵਾਨਾ ਹੁੰਦੇ ਨੇ। ਸੋ ਇਹ ਇਸ ਪਾਵਨ ਸਥਾਨ ਦਾ ਇਤਿਹਾਸ ਹੈ। ਇਸ ਗੁਰਦੁਆਰੇ ਨੂੰ ਪਾਤਸ਼ਾਹ ਜੀ ਨੇ ਲੋਹਗੜ੍ਹ ਦਾ ਨਾਮ ਦਿੱਤਾ ਕਿ ਇੱਥੇ ਕੋਈ ਵੀ ਚੜ੍ਹ ਕੇ ਆਵੇਗਾ, ਚੜ੍ਹੀ ਆਵੇ ਤੇ ਲੱਥੀ ਜਾਵੇ, ਤੇ ਉਹ ਲਹਿ ਕੇ ਜਾਵੇ। ਤੇ ਸਤਿਗੁਰਾਂ ਦੇ ਇਹ ਬੋਲ ਜੁਗੋ ਜੁਗ ਅਟਲ ਨੇ। ਸੋ ਸਾਨੂੰ ਵੀ ਚਾਹੀਦਾ ਸਤਿਗੁਰਾਂ ਦੀ ਪਾਵਨ ਬਾਣੀ, ਅੱਜ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ, ਉਹ ਪਾਵਨ ਬਾਣੀ ਦੇ ਨਾਲ ਜੁੜਨਾ ਤੇ ਪਾਵਨ ਬਾਣੀ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ